ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਛੱਤਿਆਣਾ, ਸੈਮੂਅਲ ਸਿੰਘ ਅਟਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ currency ਦੀ। Currency ਬਦਲਣਾ ਕੋਈ ਮਾੜੀ ਮੋਟੀ ਗੱਲ ਨਹੀਂ। ਆਪਣੀ ਸਰਕਾਰ ਨੇ ਨੋਟਬੰਦੀ ਕੀਤੀ ਤੇ currency ਬਦਲਤੀ, ਐ currency ਨਹੀਂ ਬਦਲੀ ਜਾਂਦੀ। Currency ਬਦਲਣ ਤੋਂ ਪਹਿਲਾਂ ਤਿੰਨ ਚਾਰ ਕੰਮ ਬਾਹਲੇ ਵੱਡੇ ਕਰਨੇ ਪੈਂਦੇ ਆ। ਸਭ ਤੋਂ ਪਹਿਲਾ ਕੰਮ ਲੋਕਾਂ ਨੂੰ ਲਾਮਬੰਦ ਕਰਨਾ, ਉਹਨਾਂ ਨੂੰ ਮਗਰ ਲਾਉਣਾ ਅਤੇ ਤਾਨਾਸ਼ਾਹ ਸਰਕਾਰਾਂ ਜਾਂ ਬਰਜੂਆਂ ਸਰਕਾਰਾਂ ਤੋਂ ਆਜ਼ਾਦ ਕਰਵਾਉਣਾ। ਆਜ਼ਾਦ ਕਰਵਾਉਣ ਤੋਂ ਬਾਅਦ ਫਿਰ ਇਨਕਲਾਬ ਕਰਨਾ। ਇਨਕਲਾਬ ਕਰਨ ਤੋਂ ਬਾਅਦ ਭੂਮੀ ਸੁਧਾਰ ਲਾਗੂ ਕਰਨਾ। ਭੂਮੀ ਸੁਧਾਰ ਲਾਗੂ ਕਰਨ ਤੋਂ ਬਾਅਦ ਸੰਵਿਧਾਨ ਦੇ ਵਿੱਚ ਸੋਧ ਅਤੇ ਜ਼ਮੀਨੀ ਵੰਡ ਜਾਣੀ ਕਹਿ ਦਈਏ, ਅਤੇ ਫਿਰ ਜਾ ਕੇ ਕਿਤੇ currency ਬਦਲੀ ਜਾਂਦੀ ਹੈ।
ਟੈਂਕੀ ਭਰੀ ਜਾਂਦੀ। ਲੱਗ ਜਾਣਗੇ ਵੀਹ ਪੱਚੀ ਮਿੰਟ।
Currency ਇਹ ਨਹੀਂ ਵੀ ਹੁਣ ਲਾਲ ਨੋਟ ਸੀ ਪੰਜ ਸੌ ਦਾ, ਹੁਣ ਮੂੰਗੀ ਰੰਗਾ ਹੋ ਗਿਆ, currency ਬਦਲੀ ਗਈ। Currency ਦਾ ਕੰਮ ਬਹੁਤ ਵੱਡਾ। ਰੰਗ ਬਦਲਣਾ currency ਨੂੰ currency ਨਹੀਂ ਮੰਨਿਆ ਜਾ ਸਕਦਾ, ਇਹ ਤਾਂ ਇੱਕ ਨੋਟਬੰਦੀ ਹੈ। ਨੋਟਬੰਦੀ ਕਰਨ ਦਾ ਮਤਲਬ ਇਹ ਹੁੰਦਾ ਵੀ ਪੋਜੀਟਿਵ ਪਾਰਟੀ ਨੂੰ ਕਮਜ਼ੋਰ ਕਰਨਾ ਅਤੇ ਗਰੀਬ ਗਰੀਬ ਤਬਕੇ ਨੂੰ ਨੋਟਬੰਦੀ 'ਚ ਲਿਆ ਕੇ ਕਮਜ਼ੋਰ ਕਰਨਾ, ਇਹਨਾਂ ਨੂੰ ਭਿਖਾਰੀ ਬਣਾਉਣਾ। ਇਹ ਹੁੰਦੇ ਆ ਸਰਕਾਰਾਂ ਦੇ ਕੰਮ। ਇਹ ਨੋਟਬੰਦੀ ਤਾਂ ਪਹਿਲਾਂ ਸਭ ਤੋਂ ਪਹਿਲਾਂ ਇਨਕਲਾਬ ਕਰਨਾ ਪੈਂਦਾ।
ਠੀਕ ਆ।
ਇਨਕਲਾਬ ਓਨਾ ਚਿਰ ਹੁੰਦਾ ਨਹੀਂ ਜਿੰਨਾ ਚਿਰ ਲੋਕ ਮਗਰ ਨਹੀਂ।
ਹੂੰ। ਹਾਂ ਹਾਂ।
ਜਦੋਂ ਲੋਕ ਮਗਰ ਆ, ਫਿਰ ਇਨਕਲਾਬ ਆ ਜਾਊਗਾ। ਜਦੋਂ ਇਨਕਲਾਬ ਆਊਗਾ, ਫਿਰ ਆਪਾਂ ਜ਼ਮੀਨੀ ਵੰਡ ਕਰਾਂਗੇ, ਸੰਵਿਧਾਨ ਸੋਧ ਕਰਾਂਗੇ, ਫਿਰ ਜਾ ਕੇ currency ਬਦਲੀ ਜਾਂਦੀ ਹੈ।
ਲੱਗ ਜਾਣਗੇ ਵੀਹ ਪੱਚੀ ਮਿੰਟ।